ਕੀ ਪੰਚ ਨਾਰੀ। ਪੰਚਮ ਹਰਖ ਦਿਸਾਖ ਸੁਣਾਵੈ ਬੰਗਾਲਮ ਮਤ। ਲਲਤ ਬਿਲਾਵਲ ਗਾਵਈ ਆਪਣੀ ਆਪਣੀ ਭਾਂ ਪੁੱਤਰ ਭੈਰਵ ਕੇ ਗਾਵੈ।
ਦਾ ਪ੍ਰਦੂਸ਼ਣ ਸਾਡੇ ਉੱਤੇ ਵੀ ਉਹਦਾ ਅਸਰ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਤੇ ਹੋਰ ਜ਼ਿਆਦਾ ਮਾਰੂ ਅਸਰ ਹੋਊਗਾ, ਕਿਉਂਕਿ ਬਾਣੀ ਕਹਿੰਦੀ ਹੈ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਜਦੋਂ ਅਸੀਂ ਪਰਮੇਸ਼ਰ ਨੂੰ ਭੁੱਲਦੇ ਹਾਂ, ਸਾਰੇ ਰੋਗ ਸ਼ੁਰੂ ਹੋ ਜਾਂਦੇ। ਪਰਮੇਸ਼ਰ ਦੇ ਵੱਲ ਨੂੰ ਤੁਰਦੇ ਆ ਤੇ ਸਾਰੇ ਦੁੱਖਾਂ ਦੀ ਦਵਾ ਜਿਹੜੀ ਹੈ ਉਹ ਮਿਲ ਜਾਂਦੀ ਹੈ। ਸੋ ਗੁਰੂ ਪਿਆਰੋ, ਆਪਾਂ ਗੁਰੂ ਪਾਤਸ਼ਾਹ ਦੇ ਚਰਨਾਂ ਤੇ ਪ੍ਰਣ ਕਰੀਏ, ਅਰਦਾਸ ਕਰੀਏ ਕਿ ਅਸੀਂ ਜਿੱਥੇ ਬੈਠੇ ਹਾਂ, ਅਸੀਂ ਉੱਥੇ ਦੇ ਐਨਵਾਇਰਮੈਂਟ ਨੂੰ ਸੰਭਾਲ ਕੇ ਰੱਖਣਾ। ਆਪਣੇ ਘਰ ਤੋਂ ਸ਼ੁਰੂ, ਜਿੱਥੇ ਆਲਾ ਦੁਆਲਾ ਕਰਦੇ ਆ, ਆਲਾ ਦੁਆਲਾ ਵੀ ਸਾਫ਼ ਹੋਵੇ, ਪਿੰਡ ਵੀ ਸਾਫ਼ ਹੋਵੇ। ਜਦੋਂ ਹਰ ਪਿੰਡ ਅਸੀਂ ਸਾਫ਼ ਕਰ ਲਾਂਗੇ ਤੇ ਸਾਰਾ ਪੂਰਾ ਪੰਜਾਬ ਸਾਡਾ ਸਾਫ਼ ਹੋਊਗਾ। ਅਸੀਂ ਆਪਣੇ ਘਰ ਦੀ ਗੰਦ ਨੂੰ ਕੱਢ ਕੇ ਦੂਸਰੇ ਗੁਆਂਢੀ ਦੇ ਮੂਹਰੇ।
ਕਿ ਜਿਹੜਾ ਜਿਸਦਾ ਆਰਾਧੀ ਹੋਵੇ, ਉਹ ਕਹਿੰਦਾ ਵੀ ਹਮ ਦੇਵੀ ਕੇ ਆਰਾਧੀ ਹੈ ਜਾਂ ਹਮ ਅਕਾਲ ਪੁਰਖ ਕੇ ਆਰਾਧੀ ਹੈ। ਸੰਸਾਰ 'ਚ ਕੋਈ ਕਿਸੇ ਦੀ ਆਰਾਧਨਾ ਕਰਦਾ।
ਨੇ ਆ ਸਿੱਖੀ ਦਾ ਮਹਿਲ ਜਿਹੜਾ ਉਸਾਰਿਆ ਤੇ ਇੱਟਾਂ ਰੋੜਿਆਂ ਦੀ ਥਾਂ ਤੇ ਆਪਣੇ ਪਿਤਾ ਦੇ ਆਪਣੇ ਪਿਤਾ ਦੀ ਕੁਰਬਾਨੀ ਵੀ ਕੀਤੀ ਤੇ ਆਪਣੇ ਪੁੱਤਰਾਂ ਦਾ ਖੂਨ ਵੀ ਇਹਨਾਂ ਨੀਹਾਂ ਦੇ ਵਿੱਚ ਪਾਇਆ। ਕੁਰਬਾਨੀ ਪਈ ਆਖਦੀ ਹੈ, ਸਿੱਖੀ ਦੇ ਮਹੱਲ ਵਿੱਚ ਜਗ੍ਹਾ ਇੱਟਾਂ ਰੋੜਿਆਂ ਦੀ ਲਾਲਾਂ ਨੂੰ ਚਿਣਾਇਆ ਜਾਵੇ। ਕੀ ਮੈਂ ਦੱਸਾਂ ਹਾਲ ਉਸ ਮਹਾਰਾਜ ਦੀ ਵਡਿਆਈ ਵੱਡੀ ਆ। ਇੱਕ ਵਾਰੀ ਫਿਰ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਿੰਨ ਸੌ ਉਨਾਹਠ ਸਾਲਾ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਮਹਾਂਪੁਰਖਾਂ ਨੂੰ ਲੱਖ ਲੱਖ ਵਧਾਈਆਂ। ਸੋ ਨਾਲ ਹੀ ਮਹਾਂਪੁਰਖਾਂ ਦੇ ਜਥੇਦਾਰ ਆਏ ਹਨ, ਸਤਿਕਾਰਯੋਗ ਬਾਬਾ ਵੀਰਾ ਸਿੰਘ ਜੀ, ਬਾਬਾ ਬਾਬਰ ਸਿੰਘ ਜੀ। ਸੋ ਸਾਰੇ ਗੁਰਮੁਖ ਪਿਆਰਿਆਂ ਨੂੰ ਜੀ ਆਇਆਂ।
ਦੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ, ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ। ਅੱਖਾਂ ਨਾਲ ਵੇਖ ਦਲੇਰਾ ਮਾੜੇ ਦੀ ਹਾਮੀ ਨੂੰ, ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਧਰਮੀ ਨੂੰ, ਕਵੀਆਂ ਦੀ ਨਮਸਕਾਰ।
ਮੇਰੀ ਗੱਲ ਸੁਣ। ਮੈਨੂੰ ਨਾ ਮੈਨੂੰ ਮੈਨੂੰ ਜਦੋਂ ਪੁਲਿਸ ਨੇ ਫੜਿਆ ਤੇ ਪੁਲਿਸ ਨੇ ਫੜਿਆ ਤੇ ਜਾ ਕੇ ਨਾ ਮੈਨੂੰ ਉਤਰ ਨਹੀਂ ਦਿੱਤਾ ਨਾ ਭੈਣ। ਪੰਜ ਜਾਣੇ ਪੈ ਗਏ ਮੈਨੂੰ, ਮੈਂ ਇਕੱਲੇ ਰੋਣਾ, ਇਕੱਲੇ ਬੰਦੇ ਨੂੰ ਮੈਂ ਉਦੋਂ ਮਾਰਾ।
ਮੈਂ ਸ਼ਾਹ ਕਰ ਲਿਆ ਆਪੇ। ਕਰ ਲਿਆ ਕਰ।